ਸਰ, ਸਵੇਰੇ ਕੋਈ 10:15 ਵਜੇ ਇਤਲਾਹ ਮਿਲੀ ਸੀਗੀ ਵੀ GRP ਗੁਰਾਇਆਂ ਵੱਲੋਂ ਵੀ ਇੱਕ ਲੜਕੀ ਜਿਹੜੀ ਆ ਕਿਲੋਮੀਟਰ ਨੰਬਰ 390 ਦੇ 30 ਤੇ ਯਾਨੀ ਕਿ ਚਲਦੀ ਗੱਡੀ ਡੀਲੈਕਸ ਚੋਂ ਡਿੱਗ ਪਈ ਆ। ਵੰਦੇ ਭਾਰਤ ਗੱਡੀ ਅੱਪ ਦੀ ਜਾ ਰਹੀ ਸੀ ਅੰਮ੍ਰਿਤਸਰ ਸਾਈਡ, ਉਹਨੂੰ ਲੜਕੀ ਨੂੰ ਉਠਾ ਕੇ ਜ਼ਖਮੀ ਹਾਲਤ ਗੁਰਾਇਆਂ ਲੈ ਗਿਆ ਸੀ, ਜਿਨ੍ਹਾਂ ਨੇ 108 ਐਂਬੂਲੈਂਸ ਰਾਹੀਂ ਉਹਨੂੰ ਸਿਵਲ ਹਸਪਤਾਲ ਫਿਲੌਰ ਜਿਹੜਾ ਦਾਖਲ ਕਰਾ ਦਿੱਤਾ ਆ।
ਡਾਕਟਰ ਸਾਹਿਬ, ਇੱਕ ਲੜਕੀ ਆਈ ਆ, ਟ੍ਰੇਨ ਤੋਂ ਗਿਰਨ ਦਾ ਮਾਮਲਾ ਸਾਹਮਣੇ, ਕੀ ਲੱਗਦਾ ਕਿੱਦਾਂ ਆ?
ਹਾਂਜੀ, ਇਹ ਟ੍ਰੇਨ ਐਕਸੀਡੈਂਟ ਦਾ ਕੇਸ ਹੈਗਾ ਵਾ। ਟ੍ਰੇਨ ਵਿੱਚੋਂ ਜਿੱਦਾਂ ਸਾਨੂੰ ਪਤਾ ਲੱਗਾ, ਟ੍ਰੇਨ ਵਿੱਚੋਂ ਡਿੱਗਣ ਕਰਕੇ ਸੱਟ ਲੱਗੀ ਹੋਈ ਇਹਦੇ। ਇਹ ਐਕਸੀਡੈਂਟ ਹੋਇਆ ਆਪਣੇ ਫਿਲੌਰ ਰੇਲਵੇ ਸਟੇਸ਼ਨ ਦੇ ਲਾਗੇ ਤੇ ਇਹ ਜਦੋਂ ਟ੍ਰੇਨ ਵਿੱਚੋਂ ਡਿੱਗੀ ਇਹ ਲੜਕੀ ਤੇ ਜਦੋਂ ਓਪੋਜ਼ਿਟ ਡਾਇਰੈਕਸ਼ਨ ਤੋਂ ਇੱਕ ਟ੍ਰੇਨ ਜਾ ਰਹੀ ਸੀ ਜਿਹੜੀ ਜਲੰਧਰ ਨੂੰ ਜਾ ਰਹੀ ਸੀਗੀ, ਉਹਨਾਂ ਦੇ ਡਰਾਈਵਰ ਨੇ ਦੇਖਿਆ ਤੇ ਉੱਥੋਂ ਫਿਰ ਉਹਨਾਂ ਨੂੰ ਉੱਥੋਂ ਬੱਚੀ ਨੂੰ ਚੱਕ ਕੇ ਇਹ ਗੁਰਾਇਆ ਸਟੇਸ਼ਨ ਤੇ ਰੋਕ ਦਿੱਤਾ ਉੱਥੇ। ਉੱਥੋਂ ਸਾਡੇ ਕੋਲ 108 ਐਂਬੂਲੈਂਸ ਲੈ ਕੇ ਆਈ ਆ। ਹਾਲਤ ਗੰਭੀਰ ਹੈਗੀ ਆ, ਸਿਰ ਵਿੱਚ ਸੱਟਾਂ ਲੱਗੀਆਂ ਕਾਫੀ ਡੂੰਘੀਆਂ, ਪੂਰੀ ਤਰ੍ਹਾਂ ਹੋਸ਼ ਵਿੱਚ ਨਹੀਂ ਹੈਗੀ ਤੇ ਅਸੀਂ ਫਸਟ ਏਡ ਦੇ ਦਿੱਤੀ ਆ। ਫਸਟ ਏਡ ਤੋਂ ਬਾਅਦ ਹੁਣ ਸਿਵਲ ਹਸਪੀਟਲ ਜਲੰਧਰ ਰੈਫਰ ਕਰ ਦਿੱਤਾ ਗਿਆ ਬੱਚੀ ਨੂੰ। ਉੱਥੇ ਸਿਰ ਦੀ ਸਕੈਨ ਹੋਊਗੀ ਤੇ ਪਤਾ ਲੱਗੇਗਾ।
ਕੀ ਨਾਮ ਪਤਾ ਦੱਸ।
ਨਾਮ ਆਧਾਰ ਕਾਰਡ ਤੋਂ ਪਤਾ ਲੱਗਾ, ਸਾਡੇ ਕੋਲ ਤਾਂ ਅਨਨੋਨ ਲੈ ਕੇ ਆਏ ਸੀਗੇ ਤੇ ਆਧਾਰ ਕਾਰਡ ਤੋਂ ਪਤਾ ਲੱਗਾ ਕਿ ਮੋਗੇ ਦੀ ਰਹਿਣ ਵਾਲੀ ਆ ਤੇ ਇਹਦਾ ਨਾਮ ਸੁਨੈਨਾ ਹੈਗਾ।
ਕੀ ਨਾਮ ਸਨ ਆਫ ਕੀ ਹੈ?
ਨਹੀਂ, ਨਾਮ ਦਿੱਖੇ ਤੋਂ ਕਿਹੜੀ ਸੁਨੈਨਾ ਹੈਗਾ ਨਾ ਇਹਦਾ ਲੜਕੀ।
ਬਲਜੀਤ ਸਿੰਘ।
ਡਾਟਰ ਆਫ ਬਲਜੀਤ, ਬਲਜੀਤ, ਹਾਂਜੀ।
ਕਿੰਨੀ ਉਮਰ ਹੈ?
ਉਮਰ ਤਕਰੀਬਨ ਨਾਮ ਸੁਨੈਨਾ ਆ, ਡਾਟਰ ਆਫ ਬਲਜੀਤ, ਇਹ ਬੱਗਿਆਣਾ ਬਸਤੀ ਮੋਗਾ।
18 ਓਕੇ।
ਹਾਂ, ਉੱਥੋਂ ਦੀ ਰਹਿਣ ਵਾਲੀ ਹੈ।
ਉਮਰ ਕਿੰਨੀ?
ਉਮਰ ਤਕਰੀਬਨ 18 ਸਾਲ ਹੈਗੀ ਹੈ।
ਤੇ ਸਰ, ਇੱਕ ਲੜਕੀ ਆ ਜਿਹੜੀ ਸੁਨੈਨਾ ਉਹਦਾ ਨਾਂ ਆ ਤੇ ਟ੍ਰੇਨ ਤੋਂ ਡਿੱਗ ਪਈ ਆ, ਕੀ ਲੱਗਦਾ, ਕੀ ਨਾਂ ਪਤਾ ਉਹਦਾ?
ਸਰ, ਸਵੇਰੇ ਕੋਈ 10:15 ਵਜੇ ਇਤਲਾਹ ਮਿਲੀ ਸੀਗੀ ਵੀ GRP ਗੁਰਾਇਆਂ ਵੱਲੋਂ ਵੀ ਇੱਕ ਲੜਕੀ ਜਿਹੜੀ ਆ ਕਿਲੋਮੀਟਰ ਨੰਬਰ 390 ਦੇ 30 ਤੇ ਯਾਨੀ ਕਿ ਚਲਦੀ ਗੱਡੀ ਡੀਲੈਕਸ ਚੋਂ ਡਿੱਗ ਪਈ ਆ। ਵੰਦੇ ਭਾਰਤ ਗੱਡੀ ਅੱਪ ਦੀ ਜਾ ਰਹੀ ਸੀ ਅੰਮ੍ਰਿਤਸਰ ਸਾਈਡ, ਉਹਨੂੰ ਲੜਕੀ ਨੂੰ ਉਠਾ ਕੇ ਜ਼ਖਮੀ ਹਾਲਤ ਗੁਰਾਇਆਂ ਲੈ ਗਿਆ ਸੀ, ਜਿਨ੍ਹਾਂ ਨੇ 108 ਐਂਬੂਲੈਂਸ ਰਾਹੀਂ ਉਹਨੂੰ ਸਿਵਲ ਹਸਪਤਾਲ ਫਿਲੌਰ ਜਿਹੜਾ ਦਾਖਲ ਕਰਾ ਦਿੱਤਾ ਆ ਤੇ ਲੜਕੀ ਦੀ ਹਾਲਤ ਗੰਭੀਰ ਹੋਣ ਕਾਰਨ ਸਿਵਲ ਹਸਪਤਾਲ ਡਾਕਟਰ ਸਾਹਿਬ ਨੇ ਰੈਫਰ ਜਿਹੜਾ ਜਲੰਧਰ ਕਰ ਦਿੱਤਾ ਹੈ ਜੀ ਤੇ ਉਹਦੇ ਵਾਰਸਾਂ ਨਾਲ ਸੰਪਰਕ ਕੀਤਾ ਜਾ ਰਿਹਾ ਆ। ਸੰਪਰਕ ਹੋਣ ਤੇ ਅਗਲੀ ਕਾਰਵਾਈ ਲੋੜੀਂਦੀ ਅਮਲ 'ਚ ਲਿਆਂਦੀ।
ਕੱਲੀ ਸੀ ਕਿ ਹੋਰ ਵੀ ਸਾਥੀਆਂ ਉਹਦੇ?
ਨਹੀਂ, ਹਜੇ ਫਿਲਹਾਲ ਤਾਂ ਇਹ ਲੜਕੀ ਇਕੱਲੀ ਸੀਗੀ ਜੀ।
ਓਕੇ, thank you.
ਹਾਂਜੀ।